ਜਿਹੜੇ ਗਹਿਣਿਆਂ ਦੀ ਤੂੰ ਗੱਲ ਕਰਦੀ ਆ ਨਾ, ਉਹ ਗਹਿਣੇ ਮੇਰੇ ਕੋਲ ਨੇ। ਨਹੀਂ ਮੰਮੀ ਜੀ, ਮੈਨੂੰ ਦੱਸ ਲੈਣ ਦਿਓ ਹੁਣ।
ਤੁਹਾਡੇ ਕੋਲ? ਤੁਹਾਡੇ ਕੋਲ ਕਿਵੇਂ ਆਏ ਉਹ ਗਹਿਣੇ ਦੀਦੀ? ਉਹ ਤਾਂ ਮੈਂ ਮੰਮੀ ਨੂੰ ਫੜਾਏ ਹੋਏ ਸੀਗੇ।
ਮੈਂ ਉਹ ਮੰਮੀ ਤੋਂ ਲੈ ਕੇ ਗਈ ਸੀਗੀ।
ਤੁਹਾਨੂੰ ਕੀ ਲੋੜ ਪੈ ਗਈ ਸੀ ਦੀਦੀ ਗਹਿਣੇ ਲੈਣ ਦੀ ਉਹ?
ਹਾਂ ਭਾਬੀ, ਇਹ ਪਿਛਲੇ ਮਹੀਨੇ ਗਹਿਣੇ ਮੈਂ ਮੰਮੀ ਤੋਂ ਲੈ ਗਈ ਸੀਗੀ। ਮੈਂ ਨਾ ਮੰਮੀ ਨੂੰ ਆਪਣੀ ਪ੍ਰੋਬਲਮ ਦੱਸੀ, ਸਾਨੂੰ ਹੈ ਨਾ ਪੈਸਿਆਂ ਦੀ ਲੋੜ ਸੀ ਕਾਫੀ, ਤੇ ਮੰਮੀ ਕੋਲ ਉਸ ਟਾਈਮ ਕੈਸ਼ ਹੈ ਨਹੀਂ ਸੀ। ਇਸ ਕਰਕੇ ਮੰਮੀ ਨੇ ਮੈਨੂੰ ਇਹ ਗਹਿਣੇ ਦੇਤੇ ਸੀਗੇ। ਮੈਂ ਵੀਰੇ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਮੈਂ ਗੱਲ ਕਰ ਨਹੀਂ ਪਾਈ ਹੈਗੀ। ਉਸ ਟਾਈਮ ਸਿਚੁਏਸ਼ਨ ਹੀ ਇਹੋ ਜਿਹੀ ਸੀਗੀ ਵੀ ਮੈਂ ਨਹੀਂ ਕਿਸੇ ਨੂੰ ਦੱਸ ਸਕਦੀ ਸੀਗੀ। ਇਸ ਕਰਕੇ ਮੈਂ ਇਕੱਲੀ ਮੰਮੀ ਨੂੰ ਹੀ ਦੱਸ ਕੇ ਇਹ ਗਹਿਣੇ ਮੰਮੀ ਤੋਂ ਲੈ ਗਈ ਸੀ, ਤੇ ਹੁਣ ਸਾਡਾ ਕੰਮਕਾਰ ਬਿਲਕੁਲ ਠੀਕ ਆ। ਹੁਣ ਮੈਂ ਇਹ ਗਹਿਣੇ ਤੁਹਾਨੂੰ ਵਾਪਸ ਕਰਨ ਆਈ ਸੀ।
ਦੀਦੀ, ਐਡੀ ਵੱਡੀ ਗੱਲ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਹੈਗਾ ਪਹਿਲਾਂ?
ਹਾਂ ਭਾਬੀ, ਮੈਂ ਤੁਹਾਨੂੰ ਦੱਸਣ ਹੀ ਆਉਣਾ ਸੀਗਾ ਅੱਜ, ਉਸ ਤੋਂ ਪਹਿਲਾਂ ਹੀ ਆਹ ਕੁਝ ਹੋ ਗਿਆ। ਮੈਨੂੰ ਨਹੀਂ ਸੀ ਪਤਾ ਸੀਗਾ ਵੀ ਤੁਸੀਂ ਮੰਮੀ ਨਾਲ ਇਸ ਗੱਲ ਪਿੱਛੇ ਇਦਾਂ ਦਾ ਬਿਹੇਵ ਕਰੋਗੇ। ਆਹ ਲਓ ਭਾਬੀ ਤੁਹਾਡੇ ਗਹਿਣੇ।
ਮੈਨੂੰ ਤਾਂ ਐਵੇਂ ਸੀਗਾ ਦੀਦੀ ਕਿ ਮੰਮੀ ਨੇ ਕਿਤੇ ਗਹਿਣੇ ਖੋਤੇ, ਤੁਹਾਨੂੰ ਵੀ ਪਤਾ ਵੀ ਕਿੰਨੀ ਮਹਿੰਗੀ ਚੀਜ਼ ਹੁੰਦੀ ਹੈ ਇਹ, ਮਸਾਂ ਬਣਦੀ ਹੈਗੀ। ਇਸ ਕਰਕੇ ਨਾ ਮੈਂ ਮੰਮੀ ਨਾਲ ਇਸ ਤਰ੍ਹਾਂ ਗੱਲ ਕਰਦੀ ਸੀਗੀ। ਸਾਨੂੰ ਵੀ ਤਾਂ ਦੱਸ ਸਕਦੇ ਸੀਗੇ, ਅਸੀਂ ਤੁਹਾਡੇ ਕੁਛ ਨਹੀਂ ਲੱਗਦੇ ਹੈਗੇ।
ਭਾਬੀ, ਮੈਨੂੰ ਇਦਾਂ ਲੱਗਿਆ ਵੀ ਜੇ ਮੈਂ ਤੁਹਾਡੇ ਨਾਲ ਕੋਈ ਗੱਲ ਕਰੂੰਗੀ ਤਾਂ ਤੁਸੀਂ ਮੇਰੇ ਬਾਰੇ ਕੀ ਸੋਚੋਗੇ। ਮੈਂ ਬਸ ਇੱਕ ਝਿਜਕ ਹੀ ਗਈ, ਇਸ ਕਰਕੇ ਮੈਂ ਮੰਮੀ ਤੋਂ ਹੀ ਗਹਿਣੇ ਲੈ ਗਈ। ਚਲੋ ਕੋਈ ਗੱਲ ਨਹੀਂ, ਤੁਸੀਂ ਨਾਰਾਜ਼ ਨਾ ਹੋਵੋ। ਮੈਨੂੰ ਹੁਣ ਪਤਾ ਲੱਗ ਗਿਆ, ਅੱਗੇ ਤੋਂ ਕੋਈ ਵੀ ਗੱਲਬਾਤ ਹੁੰਦੀ ਆ, ਮੈਂ ਤੁਹਾਡੇ ਨਾਲ ਵੀ ਗੱਲ ਕਰਿਆ ਕਰੂੰ।
ਚਲੋ ਕੋਈ ਗੱਲ ਨਹੀਂ ਦੀਦੀ, ਟੈਨਸ਼ਨ ਨਾ ਲਓ। ਬਸ ਮੇਰੇ ਮਨ 'ਚ ਤਾਂ ਵਹਿਮ ਹੀ ਸੀਗਾ, ਹੁਣ ਇਹ ਵੀ ਮੇਰਾ ਵਹਿਮ ਦੂਰ ਹੋ ਗਿਆ।